ਭਾਜਪਾ ਔਰ ਕਾਂਗਰਸ ਜਿਹੜੇ ਉਹਨਾਂ ਦੇ ਇਰਾਦੇ ਨੇ, ਉਹ ਸਪਸ਼ਟ ਕਰ ਚੁੱਕੇ ਨੇ। ਜੇ ਉਹਨਾਂ ਕੋਲੇ ਕੋਈ punjab ਪੱਖੀ ਪ੍ਰੋਗਰਾਮ ਹੈ, ਲੁਧਿਆਣਾ ਪੱਖੀ ਪ੍ਰੋਗਰਾਮ ਹੈ, ਉਹ ਚਾਹੁੰਦੇ ਨੇ ਕਿ punjab ਜਾਂ ਲੁਧਿਆਣੇ 'ਚ ਬੀਜੇਪੀ ਕੋਈ ਚੰਗਾ ਕਰ ਸਕਦੀ ਹੈ, ਉਹ ਦੱਸਣ ਲੋਕਾਂ ਨੂੰ। ਉਹ ਸਿਰਫ ਇੱਕ ਸਾਜ਼ਿਸ਼ ਕਰਕੇ ਬੀਜੇਪੀ ਔਰ ਕਾਂਗਰਸ ਰਲ ਕੇ ਅੱਜ ਇਹ ਕਰ ਰਹੀਆਂ ਨੇ ਕਿ ਅਸੀਂ ਆਮ ਆਦਮੀ ਨੂੰ ਹਰਾਉਣਾ। ਹੋਰ ਉਹਨਾਂ ਕੋਲੇ ਕੋਈ ਨਾ ਕਾਂਗਰਸ ਕੋਲੇ ਪ੍ਰੋਗਰਾਮ ਆ, ਨਾ ਬੀਜੇਪੀ ਕੋਲੇ। ਉਹਨਾਂ ਨੂੰ ਦੋ ਗੱਲਾਂ ਦੀ ਸਮਝ ਪੈ ਗਈ ਵੀ ਇੱਕ ਤਾਂ ਬੀਜੇਪੀ ਨੂੰ ਲੋਕ ਵੋਟ ਨਹੀਂ ਪਾ ਰਹੇ, ਦੂਜਾ ਸੰਜੀਵ ਅਰੋੜਾ ਨੂੰ ਵੋਟ ਪੈ ਰਹੀ ਹੈ। ਪਾਰਟੀ ਕੋਲੇ ਪ੍ਰੋਗਰਾਮ ਆ। aam aadmi party ਦਾ ਕੱਲਾ ਕੱਲਾ ਵਲੰਟੀਅਰ, ਅੱਜ ਤੁਸੀਂ ਦੇਖਿਆ ਕਿਸ ਜੋਸ਼ ਦੇ ਨਾਲ ਸਾਰੇ punjab ਚੋਂ ਸਾਡੇ ਸਾਥੀ ਇੱਥੇ ਆ ਕੇ ਆਪਣੀ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਲੱਗੇ ਹੋਏ। ਅਸੀਂ ਮੁੱਦਿਆਂ ਦੇ ਉੱਤੇ ਸਿਆਸਤ ਕਰਦੇ ਹਾਂ, ਅਸੀਂ ਕੋਈ ਨਫ਼ਰਤ ਦੀ ਰਾਜਨੀਤੀ ਨਹੀਂ ਕਰਦੇ। ਅਸੀਂ ਦੂਜੇ ਨੂੰ ਅਸੀਂ ਤਾਂ ਕਹਿੰਦੇ ਨਹੀਂ ਵੀ ਬੀਜੇਪੀ ਨੂੰ ਵੋਟਾਂ ਨਾ ਪਾਓ, ਕਾਂਗਰਸ ਨੂੰ ਵੋਟਾਂ ਨਾ ਪਾਓ। ਜਿਹੜੇ ਲੋਕਾਂ ਨੇ ਲੋਕਾਂ ਦੀ ਸੇਵਾ ਕਰਦੇ ਨੇ, punjab ਦੀ, ਲੁਧਿਆਣੇ ਦੀ ਤਰੱਕੀ ਚਾਹੁੰਦੇ ਨੇ ਲੋਕ, ਉਹਨਾਂ ਨੂੰ ਵੋਟਾਂ ਪਾਉਣ ਔਰ ਪਾ ਰਹੇ ਨੇ। ਇਸੇ ਕਰਕੇ ਬੀਜੇਪੀ ਵਾਲਿਆਂ ਨੂੰ ਬੁਖਲਾਹਟ ਹੈ। ਅੱਜ ਹੁਣ ਉਹਦੀ ਬੇਬੇ ਦੇ ਕਹਿਣ ਦੇ ਉਹਨੂੰ ਕਹਿਤਾ ਝਾੜੂ, ਝਾੜੂ ਤਾਂ ਸਫਾਈ ਵੀ ਕਰਦਾ, ਬੇਬੇ ਨੇ ਇਹ ਵੀ ਦੱਸਿਆ ਹੋਣਾ ਵੀ ਝਾੜੂ ਸਫਾਈ ਕਰਦਾ ਪੁੱਤ। ਝਾੜੂ ਇਹਨਾਂ ਦਾ ਗੰਦ ਸਾਫ਼ ਕਰ ਰਿਹਾ ਜਿਹੜਾ ਕਾਂਗਰਸ ਤੇ ਅਕਾਲੀਆਂ ਨੇ, ਬੀਜੇਪੀ ਨੇ punjab 'ਚ ਪਾਇਆ ਹੋਇਆ। ਚੰਨੀ ਸਾਹਿਬ ਵਿਚਾਰੇ ਬਤੌਰ ਚੀਫ ਮਿਨਿਸਟਰ ਦੋ ਸੀਟਾਂ ਤੋਂ ਵਿਧਾਨ ਸਭਾ ਲੜੇ, ਦੋਨਾਂ ਤੋਂ ਹੀ ਬੁਰੀ ਤਰ੍ਹਾਂ ਹਾਰੇ। ਫਿਰ ਉਹ ਜਲੰਧਰ ਚਲੇ ਗਏ, ਉੱਥੇ ਆ ਗੱਲਾਂ ਬਾਤਾਂ ਸੁਣਾ ਕੇ ਮੈਂਬਰ ਪਾਰਲੀਮੈਂਟ ਤਾਂ ਬਣ ਗਏ। ਅੱਜ ਜਲੰਧਰ ਤਾਂ ਪੋਸਟਰ ਲੱਗ ਰਹੇ ਨੇ ਉਹਨਾਂ ਦੇ ਵੀ ਚੰਨੀ ਗੁੰਮ ਹੈ।
ਸਾਡੇ ਨਾਲ aam aadmi party ਦੇ ਜਨਰਲ ਸਕੱਤਰ ਹਰਚਰਨ ਸਿੰਘ ਜੀ ਮੌਜੂਦ ਨੇ, ਗੱਲਬਾਤ ਕਰਦੇ ਆ। ਸਰ, ਅੱਜ ਪ੍ਰੈਸ ਕਾਨਫਰੰਸ ਰੱਖੀ ਗਈ, ਕਿਸ ਵਿਸ਼ੇ ਦੇ ਉੱਤੇ ਰੱਖੀ ਗਈ?
ਅਸੀਂ ਪ੍ਰੈਸ ਕਾਨਫਰੰਸ ਇਸ ਵਿਸ਼ੇ ਤੇ ਰੱਖੀ ਸੀ ਕਿ ਭਾਜਪਾ ਔਰ ਕਾਂਗਰਸ ਆਪਣੇ ਜਿਹੜੇ ਉਹਨਾਂ ਦੇ ਇਰਾਦੇ ਨੇ, ਉਹ ਸਪਸ਼ਟ ਕਰ ਚੁੱਕੇ ਨੇ। ਪਹਿਲਾ ਇਰਾਦਾ ਤਾਂ ਮਨਜਿੰਦਰ ਸਿੰਘ ਸਿਰਸਾ ਦੇ ਰਾਹੀਂ ਸਪਸ਼ਟ ਹੋਇਆ। ਉਹਨੇ ਕਿਹਾ ਕਿ ਤੁਸੀਂ ਹੋਰ ਜਿਹਨੂੰ ਮਰਜ਼ੀ ਵੋਟਾਂ ਪਾਓ, ਪਰੰਤੂ ਅਰੋੜਾ ਸਾਹਿਬ ਨੂੰ ਹਰਾਓ। ਇਹ ਕੋਈ ਪੋਲੀਟੀਕਲ ਪ੍ਰੋਗਰਾਮ ਨਹੀਂ ਹੈ, ਇਹ ਉਹਨਾਂ ਦੀ ਬੁਖਲਾਹਟ ਨਜ਼ਰ ਆਉਂਦੀ ਹੈ। ਅੱਜ ਸੰਜੀਵ ਅਰੋੜਾ ਜੀ ਨਾਲ ਲੋਕਾਂ ਦਾ ਰੁਝਾਨ ਵਧਿਆ ਹੋਇਆ, ਲੋਕ ਉਹਨਾਂ ਨੂੰ ਵੋਟਾਂ ਪਾ ਰਹੇ ਨੇ। ਇਸ ਲਈ ਉਹ ਬੀਜੇਪੀ ਵਾਲੇ ਉਹਨੂੰ ਰੋਕਣ ਵਾਸਤੇ ਗੱਲ ਕਰ ਰਹੇ ਨੇ ਵੀ ਇਹਨਾਂ ਨੂੰ ਨਾ ਵੋਟਾਂ ਪਾਓ, ਹੋਰ ਜਿਹਨੂੰ ਮਰਜ਼ੀ ਪਾ ਦਿਓ। ਇਸ ਗੱਲ ਤੋਂ ਇਹ ਵੀ ਸਾਬਤ ਹੁੰਦਾ ਕਿ ਉਹਨਾਂ ਨੂੰ ਸਮਝ ਪਏਗੀ ਕਿ ਲੋਕ ਬੀਜੇਪੀ ਨੂੰ ਵੋਟਾਂ ਨਹੀਂ ਪਾ ਰਹੇ। ਇਸ ਲਈ ਉਹਨਾਂ ਦੀਆਂ ਇਹਨਾਂ ਹਰਕਤਾਂ ਦਾ ਪਾਰਟੀ ਦੇ ਪ੍ਰੋਗਰਾਮ ਤੇ ਕੋਈ ਫਰਕ ਨਹੀਂ ਪੈਂਦਾ। ਮੈਂ ਉਹਨਾਂ ਨੂੰ ਬੇਨਤੀ ਕਰਦਾ, ਜੇ ਉਹਨਾਂ ਕੋਲੇ ਕੋਈ punjab ਪੱਖੀ ਪ੍ਰੋਗਰਾਮ ਹੈ, ਲੁਧਿਆਣਾ ਪੱਖੀ ਪ੍ਰੋਗਰਾਮ ਹੈ, ਉਹ ਚਾਹੁੰਦੇ ਨੇ ਕਿ punjab ਜਾਂ ਲੁਧਿਆਣੇ 'ਚ ਬੀਜੇਪੀ ਕੋਈ ਚੰਗਾ ਕਰ ਸਕਦੀ ਹੈ, ਉਹ ਦੱਸਣ ਲੋਕਾਂ ਨੂੰ, ਤਾਂ ਹੀ ਲੋਕ ਉਹਨਾਂ ਨਾਲ ਜੁੜਨਗੇ। ਅੱਜ ਉਹਨਾਂ ਕੋਲੇ ਕੋਈ ਪ੍ਰੋਗਰਾਮ ਨਹੀਂ, ਉਹ ਸਿਰਫ ਇੱਕ ਸਾਜ਼ਿਸ਼ ਕਰਕੇ ਬੀਜੇਪੀ ਔਰ ਕਾਂਗਰਸ ਰਲ ਕੇ ਅੱਜ ਇਹ ਕਰ ਰਹੀਆਂ ਨੇ ਕਿ ਅਸੀਂ ਆਮ ਆਦਮੀ ਨੂੰ ਹਰਾਉਣਾ। ਹੋਰ ਉਹਨਾਂ ਕੋਲੇ ਕੋਈ ਨਾ ਕਾਂਗਰਸ ਕੋਲੇ ਪ੍ਰੋਗਰਾਮ ਆ, ਨਾ ਬੀਜੇਪੀ ਕੋਲੇ।
ਇਸ ਬਿਆਨ ਨੂੰ ਕਿਵੇਂ ਦੇਖਦੇ ਹੋ? ਆ ਸੰਜੀਵ ਅਰੋੜਾ ਨੂੰ ਵੋਟ ਨਾ ਪਾਓ ਤੇ ਆਪਣੀ ਪਾਰਟੀ ਦਾ ਜ਼ਿਕਰ ਨਹੀਂ ਕੀਤਾ, ਹੋਰ ਜਿਹਨੂੰ ਮਰਜ਼ੀ ਵੋਟ ਪਾ ਦਿਓ।
ਉਹੀ ਉਹੀ ਤਾਂ ਮੈਂ ਬੇਨਤੀ ਕੀਤੀ ਹੈ ਕਿ ਇਹਦਾ ਮਤਲਬ ਸਿੱਧਾ ਇਹ ਹੈ ਕਿ ਉਹਨਾਂ ਨੂੰ ਦੋ ਗੱਲਾਂ ਦੀ ਸਮਝ ਪੈ ਗਈ ਵੀ ਇੱਕ ਤਾਂ ਬੀਜੇਪੀ ਨੂੰ ਲੋਕ ਵੋਟ ਨਹੀਂ ਪਾ ਰਹੇ, ਦੂਜਾ ਸੰਜੀਵ ਅਰੋੜਾ ਨੂੰ ਵੋਟ ਪੈ ਰਹੀ ਹੈ। ਉਹਨਾਂ ਦੇ ਸਵਾਲ ਦੇ ਉੱਤੇ ਹੀ ਜਵਾਬ ਇਹ ਨਿਕਲਦਾ ਨਾ। ਇਸ ਲਈ ਆਮ ਆਦਮੀ ਪਾਰਟੀ ਪੂਰੀ ਤਰ੍ਹਾਂ ਲੋਕਾਂ ਨਾਲ ਵਚਨਬੱਧ ਹੈ, ਲੋਕਾਂ ਦੀ ਸੇਵਾ ਵਾਸਤੇ ਵਚਨਬੱਧ ਹੈ। ਪਿਛਲੇ ਚਾਰ ਮਹੀਨਿਆਂ 'ਚ ਜੋ ਸੰਜੀਵ ਅਰੋੜਾ ਜੀ ਨੇ ਲੁਧਿਆਣੇ ਵਾਸਤੇ ਕੰਮ ਕੀਤੇ ਨੇ, ਉਹ ਆਪਣੇ ਆਪ 'ਚ ਮਿਸਾਲ ਹੈ। ਤਿੰਨ ਸਾਲ ਉਹ ਹੋ ਗਏ ਐਮਪੀ ਬਣੇ ਨੂੰ, ਉਦੋਂ ਤੋਂ ਉਹਨਾਂ ਨੇ ਭੱਜ ਨੱਠ ਸ਼ੁਰੂ ਕਰਤੀ। ਇੱਕ ਬਹੁਤ ਵੱਡਾ ਉਹਨਾਂ ਦੇ ਕੰਮਾਂ ਦਾ ਖੁਲਾਸਾ ਤੁਹਾਨੂੰ ਅਸੀਂ ਵਾਰ-ਵਾਰ ਕੀਤਾ ਕਿ ਕਿਸ ਤਰ੍ਹਾਂ ਉਹਨਾਂ ਨੇ ਹਸਪਤਾਲ ਵਧੀਆ ਬਣਾਏ, ਕਿਸ ਤਰ੍ਹਾਂ ਹਾਈਵੇ ਜਿਹੜਾ ਬਣਿਆ ਵਾ, ਓਵਰ ਬ੍ਰਿਜ, ਹੋਰ ਕਿੰਨੇ ਕੰਮ ਉਹਨਾਂ ਨੇ ਕੀਤੇ ਨੇ, ਇੰਡਸਟਰੀ ਵਾਸਤੇ, ਹਵਾਰਾ ਹਵਾਈ ਅੱਡੇ ਵਾਸਤੇ ਕਿੰਨੇ ਕੰਮ ਕਰ ਰਹੇ ਨੇ। ਸੋ ਅੱਜ ਲੋਕ ਪ੍ਰੋਗਰਾਮ ਨੂੰ, ਨੀਤੀਆਂ ਨੂੰ ਵੋਟ ਪਾਉਣ। ਜਿਹੜੇ ਲੋਕਾਂ ਨੇ ਲੋਕਾਂ ਦੀ ਸੇਵਾ ਕਰਦੇ ਨੇ, ਪੰਜਾਬ ਦੀ, ਲੁਧਿਆਣੇ ਦੀ ਤਰੱਕੀ ਚਾਹੁੰਦੇ ਨੇ ਲੋਕ, ਉਹਨਾਂ ਨੂੰ ਵੋਟਾਂ ਪਾਉਣ ਔਰ ਪਾ ਰਹੇ ਨੇ। ਇਸੇ ਕਰਕੇ ਬੀਜੇਪੀ ਵਾਲਿਆਂ ਨੂੰ ਬੁਖਲਾਹਟ ਹੈ ਔਰ ਇਹ ਬੁਖਲਾਹਟ ਦੇ ਵਿੱਚ ਇਹ ਬਿਆਨਬਾਜ਼ੀ ਕਰ ਰਹੇ।
ਚਰਨਜੀਤ ਸਿੰਘ ਚੰਨੀ ਦੀ ਵੀ ਜੇਕਰ ਗੱਲ ਕਰੀਏ, ਉਹਨਾਂ ਨੇ ਵੀ ਇੱਕ ਗੱਲ ਕਹੀ, ਬੇਬੇ ਕਹਿੰਦੀ ਹੁੰਦੀ ਸੀ ਝਾੜੂ ਜਿਹੜਾ ਖੜਾ ਹੈ ਉਹ ਕਲੇਸ਼ ਦਾ ਕਾਰਨ ਹੁੰਦਾ ਵਾ, ਇਸ ਨੂੰ ਹੁਣ ਲੰਮਾ ਪਾਉਣ ਦੀ ਜਿਹੜੀ ਵਾਰੀ ਆ ਚੁੱਕੀ, ਇਸ ਨੂੰ ਕਿਵੇਂ ਦੇਖਦੇ ਹੋ?
ਦੇਖੋ, ਚੰਨੀ ਸਾਹਿਬ ਵਿਚਾਰੇ ਬਤੌਰ ਚੀਫ ਮਿਨਿਸਟਰ ਦੋ ਸੀਟਾਂ ਤੋਂ ਵਿਧਾਨ ਸਭਾ ਲੜੇ, ਦੋਨਾਂ ਤੋਂ ਹੀ ਬੁਰੀ ਤਰ੍ਹਾਂ ਹਾਰੇ। ਫਿਰ ਉਹ ਜਲੰਧਰ ਚਲੇ ਗਏ, ਉੱਥੇ ਆ ਗੱਲਾਂ ਬਾਤਾਂ ਸੁਣਾ ਕੇ ਮੈਂਬਰ ਪਾਰਲੀਮੈਂਟ ਤਾਂ ਬਣ ਗਏ। ਅੱਜ ਜਲੰਧਰ ਤਾਂ ਪੋਸਟਰ ਲੱਗ ਰਹੇ ਨੇ ਉਹਨਾਂ ਦੇ ਵੀ ਚੰਨੀ ਗੁੰਮ ਹੈ, ਚੰਨੀ ਜੀ ਨੂੰ ਲੱਭ ਕੇ ਲਿਆਓ ਕਿੱਥੇ ਹੈ। ਅੱਜ ਹੁਣ ਉਹਦੀ ਬੇਬੇ ਦੇ ਕਹਿਣ ਦੇ ਉਹਨੂੰ ਕਹਿਤਾ ਝਾੜੂ, ਝਾੜੂ ਤਾਂ ਸਫਾਈ ਵੀ ਕਰਦਾ, ਬੇਬੇ ਨੇ ਇਹ ਵੀ ਦੱਸਿਆ ਹੋਣਾ ਵੀ ਝਾੜੂ ਸਫਾਈ ਕਰਦਾ ਪੁੱਤ, ਝਾੜੂ ਇਹਨਾਂ ਦਾ ਗੰਦ ਸਾਫ਼ ਕਰ ਰਿਹਾ ਜਿਹੜਾ ਕਾਂਗਰਸ ਤੇ ਅਕਾਲੀਆਂ ਨੇ, ਬੀਜੇਪੀ ਨੇ ਪੰਜਾਬ 'ਚ ਪਾਇਆ ਹੋਇਆ।
ਸੋ aam aadmi party ਕਿਸ ਤਰੀਕੇ ਦੇ ਨਾਲ ਚੋਣ ਪ੍ਰਚਾਰ ਕਰ ਰਹੀ ਹੈ ਤੇ ਕਿੰਨੀ ਲੀਡ ਦੇ ਨਾਲ ਜਿੱਤ ਪ੍ਰਾਪਤ ਕਰੇਗੀ?
ਦੇਖੋ, ਜਿੱਤ ਤਾਂ ਸਾਡੀ ਪੱਕੀ ਹੈ, ਲੋਕਾਂ ਦਾ ਸਹਿਯੋਗ ਮਿਲ ਰਿਹਾ ਹੈ, ਲੋਕਾਂ ਦੀ ਮਰਜ਼ੀ ਹੈ ਜਿੰਨੀਆਂ ਮਰਜ਼ੀ ਵੋਟਾਂ ਨਾਲ ਜਿਤਾਉਣ। ਪਰੰਤੂ ਜੋ ਆਮ ਆਦਮੀ ਪਾਰਟੀ ਦਾ ਪ੍ਰਚਾਰ ਦਾ ਤਰੀਕਾ ਹੈ, ਅਸੀਂ ਮੁੱਦਿਆਂ ਦੇ ਉੱਤੇ ਸਿਆਸਤ ਕਰਦੇ ਹਾਂ, ਅਸੀਂ ਕੋਈ ਨਫ਼ਰਤ ਦੀ ਰਾਜਨੀਤੀ ਨਹੀਂ ਕਰਦੇ। ਅਸੀਂ ਦੂਜੇ ਨੂੰ ਅਸੀਂ ਤਾਂ ਕਹਿੰਦੇ ਨਹੀਂ ਵੀ ਬੀਜੇਪੀ ਨੂੰ ਵੋਟਾਂ ਨਾ ਪਾਓ, ਕਾਂਗਰਸ ਨੂੰ ਵੋਟਾਂ ਨਾ ਪਾਓ। ਅਸੀਂ ਤਾਂ ਕਹਿੰਦੇ ਉਹ ਆਪਣਾ ਪ੍ਰੋਗਰਾਮ ਦੱਸਣ ਕੀ ਹੈ, ਕਿਉਂਕਿ ਉਹਨਾਂ ਕੋਲੇ ਪ੍ਰੋਗਰਾਮ ਹੈ ਨਹੀਂ। ਆਮ ਆਦਮੀ ਕੋਲੇ ਪਾਰਟੀ ਕੋਲੇ ਪ੍ਰੋਗਰਾਮ ਹੈ। ਆਮ ਆਦਮੀ ਪਾਰਟੀ ਦਾ ਕੱਲਾ ਕੱਲਾ ਵਲੰਟੀਅਰ ਅੱਜ ਤੁਸੀਂ ਦੇਖਿਆ ਕਿਸ ਜੋਸ਼ ਦੇ ਨਾਲ ਸਾਰੇ ਪੰਜਾਬ ਚੋਂ ਸਾਡੇ ਸਾਥੀ ਇੱਥੇ ਆ ਕੇ ਆਪਣੀ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਲੱਗੇ ਹੋਏ ਨੇ ਔਰ ਉਹਦਾ ਰਿਜ਼ਲਟ ਵਧੀਆ ਆਊਗਾ ਭਾਰੀ ਬਹੁਮਤ ਨਾਲ। ਜਿਸ ਤਰ੍ਹਾਂ ਜਲੰਧਰ ਵੈਸਟ ਦੇ ਵਿੱਚ ਜਾਂ ਜਲੰਧਰ ਪਾਰਲੀਮੈਂਟ 'ਚ ਅਸੀਂ ਤਖਤੇ ਪਲਟੇ ਸੀਗੇ, ਉਸੇ ਤਰ੍ਹਾਂ ਇੱਥੋਂ ਲੁਧਿਆਣੇ ਵੈਸਟ 'ਚ ਵੀ ਉਹ ਭਾਰੀ ਜਿੱਤ ਹੋਊਗੀ ਕਿ ਸਭ ਹੈਰਾਨ ਰਹਿਣਗੇ ਕਿ ਨੀਤੀਆਂ ਨੂੰ ਲੋਕ ਇੰਨਾ ਪਿਆਰ ਕਰਦੇ।
ਬਹੁਤ ਬਹੁਤ ਧੰਨਵਾਦ ਜੀ। ਸੋ ਬਿਲਕੁਲ aam aadmi party ਦੇ ਲੀਡਰਾਂ ਦੇ ਵੱਲੋਂ ਵੱਡਾ ਦਾਅਵਾ ਜਿਹੜਾ ਕੀਤਾ ਜਾ ਰਿਹਾ ਹੈ ਕਿ ਲੁਧਿਆਣਾ ਦੇ ਹਲਕਾ ਪੱਛਮੀ ਦੀਆਂ ਜ਼ਿਮਨੀ ਚੋਣਾਂ ਦੇ ਵਿੱਚ aam aadmi party ਵੱਡੀ ਲੀਡ ਦੇ ਨਾਲ ਜਿੱਤ ਹਾਸਲ ਕਰੇਗੀ। ਲੁਧਿਆਣਾ ਤੋਂ ਕੈਮਰਾ ਪਰਸਨ ਸੇਵਾ ਸਿੰਘ ਦੇ ਨਾਲ ਦੀਪਕ ਕਤਿਆਲ, the city headlines.